ਦੋਸਤੋ, ਇੱਕ ਵਾਰੀ ਦੀ ਗੱਲ ਹੈ ਕਿ ਮਹਾਤਮਾ ਬੁੱਧ ਆਪਣੇ ਭਿਕਸ਼ੂਆਂ ਨੂੰ ਲੈ ਕੇ ਉਹ ਥਾਂ ਥਾਂ ਘੁੰਮ ਰਹੇ ਸੀਗੇ ਤੇ ਜਦੋਂ ਵੀ ਕਿਤੇ ਰਾਤ ਪੈਂਦੀ ਸੀਗੀ, ਉਹ ਆਪਦਾ ਟਿਕਾਣਾ ਕਰਦੇ ਤੇ ਮਹਾਤਮਾ ਬੁੱਧ ਭਿਕਸ਼ੂ ਨੂੰ ਕਹਿੰਦੇ ਵੀ ਪਿੰਡ ਦੇ ਵਿੱਚ ਜਾਓ, ਜਾ ਕੇ ਭਿਕਸ਼ਾ ਲੈ ਕੇ ਆਓ। ਤਾਂ ਭਿਕਸ਼ੂ ਕਹਿੰਦੇ ਜਦੋਂ ਇੱਕ ਪਿੰਡ ਦੇ ਵਿੱਚ ਗਏ, ਉਹਨਾਂ ਨੇ ਦੇਖਿਆ ਕਿ ਪਿੰਡ ਦੇ ਸਾਰੇ ਰੁੱਖ ਸੁੱਕੇ ਹੋਏ ਨੇ, ਪਸ਼ੂ ਮਰ ਚੁੱਕੇ ਨੇ ਤੇ ਇੱਕ ਜਿਹੜਾ ਖੂਹ ਹੈ, ਹਰੇਕ ਘਰ ਦੇ ਵਿੱਚ ਖੂਹ ਛੋਟਾ ਜਿਹਾ ਟੋਆ ਹੈਗਾ, ਉਹ ਟੋਆ ਪੁੱਟਦੇ ਪੁੱਟਦੇ ਉਹਦੇ ਨੇੜੇ ਕੁਛ ਬੰਦੇ ਹਰ ਘਰ ਦੇ ਵਿੱਚ ਹੀ ਮਰੇ ਪਏ ਨੇ। ਤੇ ਇਸ ਤਰ੍ਹਾਂ ਦਾ ਦ੍ਰਿਸ਼ ਜਦੋਂ ਉਹਨਾਂ ਨੇ ਵੇਖਿਆ ਤਾਂ ਉਹ ਘੁੰਮ ਕੇ ਸਾਰੇ ਪਿੰਡ ਦਾ ਇਹ ਦ੍ਰਿਸ਼ ਸੀਗਾ ਤੇ ਭਿਕਸ਼ੂ ਸੀ ਜਿਹੜੇ ਖਾਲੀ ਮੁੜ ਆਏ ਤੇ ਆ ਕੇ ਮਹਾਤਮਾ ਬੁੱਧ ਨੂੰ ਕਹਿਣ ਲੱਗੇ ਕਿ ਪਿੰਡ ਦੇ ਵਿੱਚ ਤਾਂ ਆਹ ਦ੍ਰਿਸ਼ ਹੈ। ਤਾਂ ਕਹਿੰਦੇ ਮਹਾਤਮਾ ਬੁੱਧ ਨੇ ਜਦੋਂ ਉਹਨਾਂ ਭਿਕਸ਼ੂ ਨੂੰ ਪੁੱਛਿਆ ਕਿ ਕੀ ਗੱਲ ਹੈ, ਤੁਹਾਨੂੰ ਕੀ ਗੱਲ ਸਮਝ ਲੱਗੀ ਹੈ, ਇਹ ਕੀ ਹੋ ਗਿਆ? ਤਾਂ ਕਿਸੇ ਨੇ ਕੋਈ ਜਵਾਬ ਦਿੱਤਾ, ਕਿਸੇ ਨੇ ਕੋਈ ਜਵਾਬ ਦਿੱਤਾ ਕਿ ਆਹ ਹੋ ਗਿਆ ਹੋਏਗਾ, ਇਸ ਵਜ੍ਹਾ ਕਰਕੇ ਰੁੱਖ ਸੁੱਕ ਗਏ, ਇਸ ਵਜ੍ਹਾ ਕਰਕੇ ਫਸਲਾਂ ਮੁੱਕ ਗਈਆਂ, ਸੁੱਕ ਗਈਆਂ ਤੇ ਕੋਈ ਮੀਂਹ ਨਹੀਂ ਪਿਆ ਹੋਣਾ, ਜਾਂ ਕੋਈ ਇਸ ਤਰ੍ਹਾਂ ਦੇ ਵੱਖ-ਵੱਖ ਕਾਰਨ ਦੱਸੇ। ਪਰ ਮਹਾਤਮਾ ਬੁੱਧ ਜੀ ਨੇ ਜਿਹੜੀ ਗੱਲ ਉਹਨਾਂ ਭਿਕਸ਼ੂਆਂ ਨੂੰ ਦੱਸੀ, ਉਹ ਬੜੀ ਕਮਾਲ ਦੀ, ਬੜੇ ਪੱਲੇ ਬੰਨਣ ਵਾਲੀ ਗੱਲ ਹੈ। ਉਹਨਾਂ ਨੇ ਕੀ ਕਿਹਾ ਭਿਕਸ਼ੂਆਂ ਨੂੰ? ਕਹਿੰਦੇ ਇਸ ਪਿੰਡ ਦੇ ਜਿਹੜੇ ਲੋਕ ਹੈ, ਇਹ ਆਪਾਂ ਨੂੰ ਪਤਾ ਲੱਗ ਗਿਆ ਕਿ ਦਰਖਤ ਸੁੱਕੇ ਹੈ, ਫਸਲਾਂ ਸੁੱਕ ਗਈਆਂ, ਪਸ਼ੂ ਮਰ ਗਏ ਹੈ, ਇਹਦਾ ਮਤਲਬ ਇੱਥੇ ਪਾਣੀ ਹੈ ਜਿਹੜਾ ਉਹ ਖਤਮ ਹੋ ਗਿਆ। ਤੇ ਪਾਣੀ ਦੀ ਤਲਾਸ਼ ਦੇ ਵਿੱਚ ਖੂਹ ਪੁੱਟਣ ਲੱਗੇ ਸਾਰੇ ਲੋਕ ਆਪੋ ਆਪਣੇ ਘਰਾਂ ਦੇ ਅੰਦਰ। ਇਹਨਾਂ ਨੇ ਖੂਹ ਪੁੱਟਣਾ ਸ਼ੁਰੂ ਕੀਤਾ ਤੇ ਉਹ ਖੂਹ ਸੀ ਜਿਹੜਾ ਉਹਨਾਂ ਤੋਂ ਪੁੱਟਿਆ ਨਹੀਂ ਗਿਆ, ਕਿਉਂਕਿ ਪਾਣੀ ਬਹੁਤ ਥੱਲੇ ਚਲਿਆ ਗਿਆ ਸੀ। ਤੇ ਉਹ ਪਾਣੀ ਲੱਭਦੇ ਲੱਭਦੇ ਜਿਹੜੇ ਲੋਕ ਸੀਗੇ ਅਲੱਗ-ਅਲੱਗ ਥਾਵਾਂ ਦੇ ਉੱਤੇ ਉਹ ਮਾਰੇ ਗਏ। ਤੇ ਜੇ ਇਹੀ ਲੋਕ ਸਾਰੇ ਰਲ ਕੇ ਖੂਹ ਪੁੱਟਦੇ ਨਾ, ਰਲ ਕੇ ਖੂਹ ਪੁੱਟਦੇ, ਇੱਕੋ ਖੂਹ ਪੁੱਟਦੇ ਤੇ ਸਾਰੇ ਰਲ ਜਾਂਦੇ, ਤਾਂ ਫੇਰ ਪਾਣੀ ਲੱਭ ਜਾਣਾ ਸੀ ਤੇ ਇਹਨਾਂ ਨੇ ਬਚ ਰਹਿਣਾ ਸੀ। ਤੇ ਅੱਜ ਜਦੋਂ ਮੈਂ ਵੇਖਦਾ, ਜਦੋਂ ਮਜ਼ਦੂਰ ਹੈ, ਕਿਸਾਨ ਹੈ, ਇਹ ਆਪੋ ਆਪਣੇ ਅੱਡ ਅੱਡ ਖੂਹ ਪੁੱਟ ਰਹੇ ਹੈ। ਮੁਲਾਜ਼ਮ ਅੱਡ ਆਪਦੀਆਂ ਲੜਾਈਆਂ ਲੜਦੇ ਫਿਰਦੇ ਨੇ, ਵਿਦਿਆਰਥੀ ਆਪਦੀਆਂ ਲੜਾਈਆਂ ਲੜਦੇ ਫਿਰਦੇ ਨੇ, ਨੌਜਵਾਨ ਅੱਡ, ਬੇਰੁਜ਼ਗਾਰੀ ਦੇ ਝੰਬੇ ਹੋਏ ਨੌਜਵਾਨ ਅੱਡ ਆਪਣੀ ਲੜਾਈ ਲੜਦੇ ਫਿਰਦੇ ਹੈ, ਯਾਨੀ ਸਾਰੇ ਅੱਡ ਅੱਡ ਖੂਹ ਪੁੱਟਦੇ ਤੁਰੇ ਫਿਰਦੇ ਹੈ। ਤਾਂ ਵੇਲਾ ਇਹ ਆ ਗਿਆ ਕਿ ਇਹ ਨਾ ਹੋਵੇ ਸਾਡੇ ਨਾਲ ਕਿ ਉਸੇ ਤਰ੍ਹਾਂ ਹੀ ਕਿ ਅਸੀਂ ਅੱਡ ਖੂਹ ਪੱਟਦੇ ਪੱਟਦੇ ਮਰ ਜਾਈਏ, ਆਪਦੀ ਲੜਾਈ ਹਾਰ ਜਾਈਏ ਤੇ ਹਾਰ ਹੰਭ ਕੇ ਬੈਠ ਜਾਈਏ। ਤਾਂ ਇਹਦੇ ਨਾਲੋਂ ਚੰਗਾ ਇਹ ਹੈ ਕਿ ਰਲ ਕੇ ਖੂਹ ਪੁੱਟੀਏ, ਚਾਹੇ ਅਸੀਂ ਵਿਦਿਆਰਥੀ ਹਾਂ, ਚਾਹੇ ਅਸੀਂ ਬੇਰੁਜ਼ਗਾਰੀ ਦੇ ਝੰਬੇ ਹੋਏ ਨੌਜਵਾਨ ਹੈ, ਚਾਹੇ ਅਸੀਂ ਕਿਸਾਨ ਜਾਂ ਮਜ਼ਦੂਰ ਹੈ, ਮੁਲਾਜ਼ਮ ਜਾਂ ਵਿਦਿਆਰਥੀ ਹੈ, ਕੋਈ ਵੀ ਹੈ, ਦੁਕਾਨਦਾਰ ਹੈ, ਛੋਟੇ ਦੁਕਾਨਦਾਰ। ਹੁਣ ਵੇਲਾ ਆ ਗਿਆ ਕਿ ਆਪੋ ਆਪਣੇ ਅੱਡ ਅੱਡ ਖੂਹ ਪੁੱਟਣ ਦੀ ਥਾਂ ਆਓ ਰਲ ਕੇ ਇੱਕ ਖੂਹ ਪੁੱਟੀਏ ਤੇ ਪਾਣੀ ਕੱਢੀਏ, ਜ਼ਿੰਦਗੀ ਨੂੰ ਬਚਾਈਏ, ਨਹੀਂ ਫਿਰ ਬਚਣਾ ਨਹੀਂ ਹੈ, ਉਹੀ ਹਾਲ ਹੋਏਗਾ ਜਿਹੜੀ ਮਹਾਤਮਾ ਬੁੱਧ ਨੇ ਜਿਹੜੀ ਗੱਲ ਕਹੀ ਹੈ ਕਿ ਫਿਰ ਅੱਡ ਅੱਡ ਖੂਹ ਪੁੱਟਦੇ ਅਸੀਂ ਮਾਰੇ ਜਾਵਾਂਗੇ, ਰਲ ਕੇ ਖੂਹ ਪੁੱਟਣ ਦੇ ਵਿੱਚ ਹੀ ਫਾਇਦਾ ਹੈ। ਤੇ ਇਹ ਗੱਲ ਮੈਂ ਤੁਹਾਡੇ ਤੱਕ ਪਹੁੰਚਾਉਣੀ ਸੀਗੀ, ਜਿਹੜੀ ਸਾਨੂੰ ਰਲ ਕੇ ਏਕਤਾ ਕਰਕੇ, ਇੱਕ ਵਿਸ਼ਾਲ ਏਕਤਾ ਕਰਕੇ ਜ਼ਿੰਦਗੀ ਜਿਉਣ ਦੀ ਜਾਂਚ ਸਿਖਾਉਂਦੀ ਹੈ। ਤੇ ਮੇਰੀ ਇਹ ਗੱਲ ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ Megh Raj Ralla YouTube channel ਦਾ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ ਤੇ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੁਹਾਡੀ ਬਹੁਤ ਮਿਹਰਬਾਨੀ ਹੋਏਗੀ, ਤੁਹਾਡਾ ਬਹੁਤ ਧੰਨਵਾਦ ਹੋਏਗਾ। ਸ਼ੁਕਰੀਆ।